ਅੱਜ ਰਹਿਣਾ ਕਿ ਚੱਲ ਜਾਣਾ?
ਨਹੀਂ ਦੀਦੀ, ਅਸੀਂ ਚੱਲ ਜਾਣਾ। ਤੁਹਾਨੂੰ ਪਤਾ ਵਾ ਕੱਲ ਸ਼ਾਮਾਂ ਦੇ ਅਸੀਂ ਆਏ ਆ ਤੇ ਬੂਹੇ ਵੀ ਬੰਦ ਨੇ। ਮੁੜ ਕੇ ਮੰਮੀ ਵੀ ਐਵੇਂ ਗੁੱਸੇ ਹੋਣਗੇ। ਆਉਣਾ ਤੇ ਅਸੀਂ ਸਵੇਰੇ ਹੀ ਅੱਜ, ਵੀ ਜਦੋਂ ਲੈਣ ਆਉਣਗੇ ਉਹ ਤੇ ਉਦੋਂ ਕਹੀਂ ਆ ਜਾਂਗੇ।
ਚੰਗਾ ਭਰਾਵਾ, ਜਿਹੜੀਆਂ ਮੈਂ ਤੁਹਾਡੀਆਂ ਸਿੱਧੀਆਂ ਦੀਆਂ ਪੁੱਠੀਆਂ ਕਰ ਦਿੱਤੀਆਂ ਨੇ, ਠੀਕ ਆ, ਜਿਹੜਾ ਕੰਮ ਹੋ ਗਿਆ ਨਾ ਬੜਾ ਸੋਹਣਾ ਹੋ ਗਿਆ, ਤੇ ਮੈਂ ਚੱਲਨੀ ਆ ਆਪਣੇ ਘਰ।
ਹੋਇਆ ਕੀ ਮੰਮੀ, ਪਤਾ ਤੇ ਲੱਗੇ।
ਕੁਝ ਵੀ ਨਹੀਂ ਹੋਇਆ, ਚਲ ਆਓ ਮੈਂ ਆਪਣੇ ਘਰ ਚੱਲੀਏ।
ਮੈਂ ਤਾਂ ਉਦੋਂ ਦੀ ਤਿਆਰ ਆ, ਤੁਸੀਂ ਨਹੀਂ ਹਿੱਲਣ ਦੇ।
ਪਤਾ ਨਹੀਂ ਕਿਹੜੀ ਗੱਲ ਹੋ ਗਈ ਆ, ਭੂਆ ਰੁੱਸ ਕੇ ਚੱਲੀ ਆ। ਭੂਆ ਤਾਂ ਕਹਿਣ ਡਈ ਹਜੇ ਮੈਂ ਰਹਿਣਾ ਵਾ ਤੇ ਨਾ ਹੋਣਾ ਮੈਂ ਕੱਲ ਦੇਣਾ ਵਾ। ਪੁੱਛਾਂ ਭਲਾ ਲਵ ਨੂੰ ਹੁਣ ਕੀ ਕਰਤਾ ਵਾ। ਲਵ, ਕੀ ਗੱਲ ਹੋਈ ਆ? ਭੂਆ ਕਹਿਣ ਡਈ ਛੇਤੀ ਚੱਲੀਏ।
ਉਹ ਚੁੱਪ ਕਰ, ਬਾਹਰ ਦਾਨਾ ਭੂਆ ਨੂੰ ਜਾ ਲੈਂਦੇ।
ਫੇਰ ਵੀ ਗੱਲ ਕੀ ਹੋਈ ਆ?
ਉਹ ਕੋਈ ਏਡੀ ਗੱਲ ਨਹੀਂ ਹੋਈ ਹੈਗੀ, ਹੁਣੇ ਜ਼ਰੂਰੀ ਪੁੱਛ ਕੇ ਜਾਣਾ ਵਾ ਕਿਤੇ?
ਜਾਣਾ ਕੀ ਆ, ਭੂਆ ਤੇ ਬਹਿਣ ਨਹੀਂ ਡਈ।
ਆਹੋ ਦੱਸਦੇ ਦੱਸਦੇ, ਡਰਨਾ ਕਿਉਂ ਆ ਇਹਦੇ ਕੋਲੋਂ? ਪੁਆੜੇ ਤੇ ਸਾਰੇ ਇਹਦੇ ਹੀ ਨੇ। ਜਿੱਦਣ ਕਵਲ ਦਾ ਰਿਸ਼ਤਾ ਕਰਾਇਆ ਸੀ, ਮੈਂ ਪਹਿਲਾਂ ਹੀ ਆਂਦੀ ਸਾਂ ਵੀ ਇਹਦੀ ਭਰਜਾਈ ਨੇ ਕਰਵਾਇਆ ਹੈ, ਇਹ ਨਹੀਂ ਚੰਗੇ ਹੈਗੇ, ਪਰ ਤੁਹਾਂ ਬਦੋ ਬਦੀ ਇਹਦੀ ਆਖਰ ਤੇ ਨਾ ਇਹਦੀ ਸ਼ੋਅ ਬਣਾਉਣ ਨੂੰ ਰਿਸ਼ਤਾ ਕਰਾ ਦਿੱਤਾ ਵਾ, ਤੇ ਹੁਣ ਸਾਰੇ ਕੰਮ ਹੋ ਗਏ ਨੇ, ਮੈਂ ਚੱਲੀ ਆ।
ਭੂਆ ਭੂਆ ਜੀ, ਇਹ ਚ ਮਾੜਾ ਕਾਹਦਾ ਵਾ? ਕਵਲ ਵਧੀਆ ਹੀ ਆ ਉੱਥੇ ਜੀ, ਤੁਸੀਂ ਮਿਲੇ ਵਰਤੇ ਹੀ ਉਹਨਾਂ ਨਾਲ।
ਉਹ ਗਰ ਉਹ ਗੁਰਲੀਨ ਚੁੱਪ ਕਰ ਤੂੰ ਵੀ, ਗੱਲ ਤਾਂ ਸੁਣ ਲਾ ਉਹਨਾਂ ਦੀ। ਭੂਆ ਜੀ ਤੁਸੀਂ ਸ਼ਾਂਤ ਹੋਵੋ ਥੋੜਾ ਜਿਹਾ, ਕੋਈ ਗੱਲ ਨਹੀਂ, ਇੰਨੇ ਕਾਹਲੇ ਨਾ ਪਾਓ ਹੈਗਾ। ਤੇ ਤੂੰ ਗੁਰਲੀਨ ਜਾ ਭੂਆ ਉਹਨਾਂ ਨੂੰ ਭਾਜੀ ਪਾ।
ਰਹਿਣ ਦੇ ਭਾਜੀ, ਮੈਂ ਨਹੀਂ ਖਾਣੀ ਖੁਣੀ, ਰੱਖੋ ਇੱਥੇ ਹੀ।
ਉਹ ਭੂਆ ਇਦਾਂ ਚੰਗੇ ਲੱਗੀਦਾ ਵਾ? ਪਿੰਡ ਜਾਣਾ ਤਾਂ ਸੱਖਣੀ ਇੱਥੇ ਚੰਗੇ ਲੱਗਦਾ? ਉਹਨਾਂ ਕਹਿਣਾ ਵੀ ਇਦਾਂ ਆਏ ਆ ਤੇ ਕੀ ਕਹੋਗੇ ਜਾ ਕੇ ਆਂਢ ਗੁਆਂਢ ਨੂੰ? ਕੋਈ ਭਾਜੀ ਦਵੋਗੇ ਕਿ ਕੋਈ ਗੱਲ ਹੁੰਦੀ ਹੈ ਖੁਸ਼ੀ ਵਾਲੀ ਕਿ ਇਦਾਂ ਐਵੇਂ ਖਾਲੀ ਹੱਥੀ ਭੱਜੇ ਜਾਣਾ ਵਾ? ਨਾਲੇ ਭੂਆ ਜੀ ਇਦਾਂ ਚੰਗੇ ਲੱਗੀਦਾ ਵਾ? ਸਾਰੇ ਕੰਮ ਕਰਕੇ ਤੇ ਤੁਸੀਂ ਐਵੇਂ ਹੁਣ ਬੁਰਿਆਈ ਖੱਟਣ ਡੇ ਹੈਗੇ ਜੀ। ਤੇ ਨਾਲੇ ਇਹ ਆ ਵੀ ਤੁਹਾਡੀ ਆ ਨੂੰਹ ਮੁੜ ਕੇ ਕੋਈ ਮੈਨੂੰ ਚੰਗਾ ਕਹੇਗੀ, ਉਹਨੇ ਕਹਿਣਾ ਗੁਰਲੀਨ ਨੇ ਵੀ ਚੰਗੀ ਤੇਰੀ ਭੂਆ ਵਾ, ਹਰ ਵਾਰੀ ਆਉਂਦੀ ਆ ਤੇ ਕੋਈ ਕੰਮ 'ਚ ਕੜਾਂ ਪਾ ਕੇ ਚੱਲ ਜਾਂਦੀ ਆ।
ਵੇ ਚੰਗਾ, ਉਹ ਹੀ ਚੰਗੀ ਹੈ, ਮੈਂ ਹੀ ਬੁਰੀ ਆ।
ਉਹ ਭੂਆ ਤੂੰ ਤੇ ਹ- ਮੈਂ ਇਹ ਨਹੀਂ ਕਹਿਣ ਡਿਆ ਵੀ ਉਹ ਬੁਰੀ ਆ ਜਾਂ ਚੰਗੀ ਆ, ਮੈਂ ਇਹ ਗੱਲ ਕਰਨ ਡਿਆ ਵਾਂ ਵੀ ਜਿਹੜੀ ਚੀਜ਼ ਬਣਦੀ ਆ ਉਹ ਕਰੀਏ ਆਪਾਂ। ਸਾਰਾ ਕਿੱਡਾ ਵਧੀਆ ਪ੍ਰੋਗਰਾਮ ਹੋਇਆ, ਪਿੰਦਰ ਵਿਚਾਰੇ ਨੇ ਕਿੰਨੀ ਨਾਲ ਹੈਲਪ ਕੀਤੀ ਆ, ਅੱਡੇ ਤੇ ਭੱਜ ਕੇ ਜਾ ਕੇ ਜਿਹੜੀ ਚੀਜ਼ ਥੋੜ ਜਾਂਦੀ ਰਹੀ ਜਾਂ ਕੋਈ ਲਿਆਉਣ ਲਈ ਉਸ ਵੇਲੇ ਵਿਚਾਰਾ ਜਾਂਦਾ ਰਿਹਾ ਵਾ। ਤੇ ਹੁਣ ਇਦਾਂ ਚੰਗੇ ਨਹੀਂ ਲੱਗੀਦਾ ਹੈਗਾ।
ਹੁਣ ਕੀ ਹੋ ਗਿਆ? ਕਿਹੜੀ ਗੱਲੋਂ ਫੇਰ ਡੈਬੇ ਰੌਲਾ ਪਾਉਣਾ?
ਵੇ ਕੁਝ ਨਹੀਂ ਹੋਇਆ ਹੈਗਾ, ਸਾਡੀ ਕੋਈ ਭੂਆ ਭਤੀਏ ਦੀ ਸਲਾਹ ਸੀ ਆਪੋ ਵਿੱਚ, ਵਿਆਹ ਹੋ ਗਿਆ ਤੇ ਮੈਂ ਇਹਨੂੰ ਪੁੱਛਣ ਡਈ ਸਾਂ।
ਚਲੋ ਉਹ ਕੋਈ ਗੱਲ ਨਹੀਂ, ਤੇ ਮੈਂ ਕਿਹਾ ਵੀ ਤੁਹਾਡਾ ਮੈਂ ਬੈਗ ਰੱਖ ਆਇਆ ਤੇ ਹੋਰ ਕੋਈ ਚੀਜ਼ ਤੇ ਨਹੀਂ ਰਹਿੰਦੀ?
ਨਹੀਂ, ਹੁਣ ਕੋਈ ਚੀਜ਼ ਨਹੀਂ ਰਹਿੰਦੀ, ਤੇ ਲਾਓ ਸੱਚ ਭਾਜੀ ਰਹਿੰਦੀ ਹੈ।
ਹਾਂ ਪਿੰਦਰ, ਉਹ ਆਪਣੀ ਭਾਬੀ ਕੋਲ ਨਾ ਭਾਜੀ ਫੜ ਲਾ।
ਕੋਈ ਨਹੀਂ ਕੋਈ ਨਹੀਂ, ਫੜ ਲੈਨੇ ਆ। ਤੇ ਬਾਕੀ ਕੋਈ ਨਹੀਂ, ਮਾਰਿਓ ਕਿਸੇ ਦਿਨ ਗੇੜਾ ਤੁਸੀਂ ਵੀ।
ਹਾਂ ਜ਼ਰੂਰ ਮਾਰਦੇ ਆ ਕਿਸੇ ਦਿਨ ਨਾ, ਆ ਥੋੜਾ ਦੋ ਚਾਰ ਕੰਮ ਨਿਬੇੜ ਕੇ ਫਿਰ ਮਾਰਦੇ ਆ।
ਆਹੋ ਐਵੇਂ ਹੀ ਜੇ ਕੋਈ ਕੰਮ ਹੋਏਗਾ ਦੱਸ ਦੀ, ਐਵੇਂ ਝੱਕਦਾ ਨਾ ਰਹੀਂ।
ਨਹੀਂ ਨਹੀਂ ਪਿੰਦਰ, ਅੱਗੇ ਤੂੰ ਯਾਰ ਅੱਜ ਬੜੀ ਤੇਰੇ ਆ, ਸਹੀ ਗੱਲ ਆ, ਹੈਲਪ ਹੋ ਗਈ ਉਹ, ਨਹੀਂ ਤਾਂ ਮੈਨੂੰ ਇਕੱਲੇ ਨੂੰ ਭੱਜ ਦੌੜ ਪੈਣੀ।
ਆਹੋ ਲੈ ਯਾਰ ਹਾਂ, ਕਿਹੋ ਜਿਹੀ ਗੱਲ ਹੋਈ ਭਲਾ? ਉਹ ਸਾਡੀ ਭੈਣ ਦਾ ਵਿਆਹ ਸੀ।
ਉਹ ਨਾਲ
ਹਾਂ ਚੱਲ ਆ, ਵਧੀਆ ਹੋ ਗਿਆ ਵਾ।
ਆਹੋ
ਬੜਾ ਵਧੀਆ, ਗੁਰੂ ਰਾਮਦਾਸ ਦਾ ਸ਼ੁਕਰ ਆ ਵੀ ਸਾਰਾ ਕੰਮ ਜਿਹੜਾ ਵਧੀਆ ਵਧੀਆ ਹੋ ਗਿਆ।
ਹਾਂ ਬਸ ਬਸ,
ਤੇ ਬਾਕੀ ਚੱਲ ਮੈਂ ਫੜਦਾ ਮੰਮੀ ਭਾਜੀ ਤੇ ਚੱਲੀਏ ਫਿਰ, ਟਾਈਮ ਨਾਲ ਨਾ ਜਾਊਂਗਾ ਘਰ।
ਚਲੋ ਚੱਲ ਆਓ ਫਿਰ ਪਿੰਦਰ।
ਆਹੋ, ਨਾਲੇ
ਬਸ ਚਲੋ ਚਲੋ। ਨਵਦੀਪ ਕਿੱਥੇ ਆ?
ਆ ਵੇਖ ਇੱਥੇ ਹੀ।
ਚਲ ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ।
ਸਿਆਲੀ ਦੇਣਾ ਮੁੜ ਕੇ ਝੱਟ ਤੇ ਆ ਦੇਣ ਜਾਂਦਾ ਯਾਰ।
ਨਹੀਂ ਏਦਾਂ ਕਰੀ ਵੀ ਜੇ ਲਾਉਣ ਲੱਗੀ ਭਾਜੀ ਤੇ ਕੋਈ ਚਾਰ ਦਾਣੇ ਪਾ ਵੀ ਦਈ, ਮੈਂ ਅੱਡ ਗਵਾਂਢ ਸ਼ਰੀਕੇ ਚ ਵੰਡਣੀ। ਚੱਲ ਆ ਨਾਲ ਨਾਲ ਚੱਲੀਏ।
ਪਿੰਦਰ, ਸਗੋਂ ਗੱਡੀ ਅੰਦਰ ਹੀ ਕਰ ਲੈਣੀ ਸੀ ਤੇ ਉੱਥੇ ਸਮਾਨ ਕੱਢ ਲੈਂਦੇ ਸਾਰਾ।
ਕੋਈ ਨਹੀਂ, ਵੜ ਜਾਂਦੀ ਏ। ਸਮਾਨ ਜਿਹੜਾ ਕੱਢਣ ਵਾਲਾ ਕੱਢ ਲਓ। ਹਾਂ।
ਕੀ ਖਲਾਰਾ ਪਾਉਣਾ ਵਾ ਹੁਣੇ ਹੀ ਅੰਦਰ ਖੜ ਕੇ।
ਵੇਖ ਲੈ, ਆ ਬੈਗ ਤੇ ਕੱਢ।
ਲਿਆਓ। ਮੰਮੀ ਦਾ ਹੀ ਆ ਹੁਣ ਕੋਈ, ਬਾਕੀ ਤੇ ਮੈਂ ਸਾਂਭ ਲਿਆ ਵਾ ਸਾਰਾ। ਤੇ ਤੇ ਬੂਟ ਕਿੱਥੇ ਤੁਹਾਡੇ?
ਬੂਟ ਉਹ ਅਗਲੇ ਬੰਨੇ ਪਏ ਸੀਟ ਦੇ ਥੱਲੇ।
ਠੀਕ ਆ। ਹਾਂ, ਫੜ ਲਿਆਓ ਤੁਸੀਂ।
ਇਹ ਚ ਕੀ ਹੈ? ਇੱਕ ਤੇ ਨਾ ਤੁਹਾਡੀਆਂ ਜੁੱਤੀਆਂ ਹੀ ਬੜੀਆਂ, ਜੁੱਤੀਆਂ ਤੇ ਪਰਸ ਜਿਹੜੇ ਆ ਨਾ।
ਮੇਰੀਆਂ ਨਹੀਂ ਹੁਣ ਇਹ ਤੇ ਸਾਰਾ ਮੰਮੀ ਦਾ ਸਮਾਨ ਆ ਜਿੰਨਾ ਵੀ ਆ।
ਹੂੰ
ਆਪਾਂ ਉਦਣ ਛੱਡ ਗਏ ਆ।
ਆਹ ਕੀ ਹੈ?
ਆਓ ਅੱਗੇ ਭਾਜੀ ਵੀ ਪਈ, ਉਹ ਵੀ ਮੁੜ ਕੇ ਕੱਢ ਲਿਆਇਓ।
ਕੋਈ ਨਹੀਂ, ਕੱਢ ਲੈਨੇ ਆ। ਨਵਦੀਪ, ਨਵਦੀਪ,
ਹਾਂਜੀ, ਦੱਸੋ।
ਮੇਰੇ ਬੂਟ ਕਿੱਥੇ ਆ?
ਉਹ ਮੈਂ ਸਟੋਰ 'ਚ ਰੱਖੇ, ਲਿਆਦਾ।
ਜਾ ਲਿਆ।
ਆਹ ਤੁਹਾਡੇ ਵਾਲ ਲੱਗ ਗਿਆ।
ਵਾਹ, ਕੰਘੀ ਚ ਹੀ ਤੇਰੀ ਚ।
ਤੇ ਤੁਸੀਂ ਆਪਣਾ ਬ੍ਰਸ਼ ਲਿਆ ਕਰੋ।
ਉਹ ਲੱਭਣ ਹੀ ਨਹੀਂ ਡਿਆ, ਪਤਾ ਨਹੀਂ ਕਿੱਥੇ ਆ। ਆ ਮੇਰਾ ਫੋਨ ਵੀ ਫੜੀ ਲਈ ਨਾਲੇ। ਚੱਲ ਲਿਆ ਲਿਆ, ਜਰਾ ਬਣ ਜਾਂਦੀਆਂ।
ਆ ਲਓ, ਫੜੋ। ਤੇ ਤੁਹਾਨੂੰ ਉੱਥੇ ਟਾਈਮ ਕਿੰਨਾ ਕੁ ਲੱਗਣਾ ਵਾ?
ਨਵਦੀਪ, ਇਹ ਤੇ ਹੁਣ ਗਿਆ ਹੀ ਪਤਾ ਲੱਗੂਗਾ।
ਤੇ ਜਾਣਾ ਕਾਹਤੇ ਜੇ ਹੁਣ?
ਉਹਦਾ ਤੇ ਮੋਟਰਸਾਈਕਲ ਤੇ ਇਰਾਦਾ ਜਾਣ ਦਾ, ਹੁਣ ਮੈਂ ਕਿਹਾ ਗੱਡੀ ਲੈ ਜੰਨੇ ਆ।
ਹੂੰ। ਆਹੋ, ਨਹੀਂ, ਗੱਡੀ ਲੈ ਜਾਓ, ਨਾਲੇ ਤੁਸੀਂ ਠੀਕ ਜੇ ਵੀ ਨਹੀਂ ਹੈਗੇ ਤੇ ਦਵਾਈ ਵੀ ਲੈ ਲਿਓ ਆਪਣੀ ਉੱਥੋਂ।
ਨਵਦੀਪ, ਇਸੇ ਕਰਕੇ ਤੇ ਗੱਡੀ ਫੜਨ ਲੱਗਾ ਵੀ ਦਵਾਈ ਖਾਣ ਨੂੰ ਮੇਰਾ ਜੀ ਨਹੀਂ ਕਰਦਾ।
ਤੇ ਖਾਓਗੇ ਤੇ ਫੇਰ ਹੀ ਸਹੀ ਹੋਓਗੇ, ਏਦਾਂ ਥੋੜੀ ਠੀਕ ਹੋ ਜਾਣਾ ਵਾ।
ਉਹ ਵੇਖੀ, ਦੋ ਚਾਰ ਦਿਨ ਪਰਹੇਜ ਰੱਖਿਆ ਨਾ ਤੇ ਠੀਕ ਹੋਏ ਨਾ। ਹੁਣ ਅੱਗੇ ਨਾਲੋਂ ਬੜਾ ਫਰਕ ਹੈ। ਹੁਣ ਤਾਂ ਵੀ ਮਾੜਾ ਜਿਹਾ ਹੀ, ਬਾਕੀ ਨਾ ਜ਼ਿਆਦਾ ਟੈਨਸ਼ਨ ਨਹੀਂ ਲਈਦੀ ਹੁੰਦੀ।
ਚਲੋ ਠੀਕ ਹੈ ਫਿਰ।
ਤੁਸੀਂ ਤਾਂ ਨਿੱਕੀ ਜਿਹੀ ਗੱਲ ਨੂੰ ਜ਼ਿਆਦਾ ਬਣਾ ਲੈਂਦੇ ਹੋ।
ਠੀਕ ਹੈ। ਚਲੋ ਠੀਕ ਹੈ, ਮੈਂ ਕਿਹਾ ਮੈਂ ਵੀ ਝਾੜੂ ਲਾ ਲਾਂ ਤੁਹਾਡੇ ਹੁੰਦਿਆਂ ਹੁੰਦਿਆਂ।
ਇਹ ਤੇ ਗੱਲ ਹੈ। ਮੰਮੀ ਕਿੱਥੇ ਹੈ?
ਮੰਮੀ ਇੱਥੇ ਹੋਣੇ ਆ ਬਾਹਰ।
ਠੀਕ ਆ।
ਧੁੱਪ ਬਹੁਤ ਵਧੀਆ ਲੱਗੀ ਹੈ।
ਆਹ ਧੁੱਪ ਤੇ ਹੈ ਹੀ।
ਉੱਥੇ ਹੀ ਰੱਖ ਦਿਓ ਹੁਣ ਸਟੋਰ 'ਚ ਹੀ ਇਹਨਾਂ ਨੂੰ।
ਅੱਜੇ ਤੇ ਲੱਗਾ ਰੱਖਣ ਮੈਂ, ਤੂੰ ਫੇਰ ਰੌਲਾ ਪਾਉਣ ਲੱਗ ਪੈਣਾ। ਮੰਮੀ, ਮੈਂ ਕਿਹਾ ਮੈਂ ਚੱਲਿਆ ਜੀ, ਤੇ ਗੱਡੀ ਦੀ ਚਾਬੀ ਕਿੱਥੇ ਆ?
ਹਾਂ।
ਲੱਭਣ ਨਹੀਂ ਡਈ।
ਮੇਰੀ ਸੁਣ ਗੱਲ, ਤੂੰ ਐਵੇਂ ਅੱਗੇ ਅੱਗੇ ਰਹਿਣਾ ਹੁੰਦਾ, ਜਿਹਦਾ ਕੰਮ ਹੈ ਉਹਦੇ ਕੋਲ ਨੀ ਗੱਡੀ ਖੜੀ ਜਾਂਦੀ।
ਮੰਮੀ, ਅਗਲੇ ਦੀ ਗੱਡੀ ਕਿਸੇ ਨੇ ਖੜੀ ਏ ਤੇ ਫਿਰ ਕੀ, ਇਦਾਂ ਹੀ ਏ, ਜੇ ਆ ਉਹਨਾਂ ਨੂੰ ਅੱਧੀ ਰਾਤ ਆਵਾਜ਼ ਮਾਰੀਏ ਨਾ ਤੇ ਉਸੇ ਵੇਲੇ ਆ ਜਾਂਦੇ ਨੇ, ਤੇ ਬਾਕੀ ਬੜਾ ਕੁਝ ਵੇਖਣਾ ਪੈਂਦਾ ਏ।
ਵੇਖਣਾ ਤੇ ਪੈਂਦਾ, ਜੇ ਕੱਲ ਨੂੰ ਕਿਤੇ ਖਰਾਬ ਹੋ ਗਈ ਨਾ ਤੇ ਮੈਂ ਪੈਸਾ ਇੱਕ ਨਹੀਂ ਕੋਈ ਦੇਣਾ।
ਮੰਮੀ, ਕਿੱਡੀ ਕੁ ਦੂਰ ਜਾਣਾ, ਇੱਥੇ ਤੇ ਜਾਣਾ ਮੈਂ, ਖਰਾਬ ਹੋ ਚੱਲੀ ਏ ਇੰਨੀ ਕੁ ਨਾਲ ਹੀ।
ਚੱਲ ਜਾ ਜਾ, ਜਾਣਾ ਹੈ ਤੇ।
ਤੁਸੀਂ ਚਾਬੀ ਦੱਸੋ ਕਿੱਥੇ ਰੱਖੀ ਜੇ?
ਚਾਬੀ ਉਹ ਉੱਥੇ ਮੈਂ ਰੱਖੀ ਆ ਫਰਿੱਜ ਦੇ ਉੱਤੇ, ਸਾਈਆਂ ਵਧਾਈਆਂ ਗੇਤਰੀਆਂ ਲਾ ਲੈਂਦਾ ਤੇ ਮੁੜ ਕੇ ਮੰਮੀ ਨੂੰ ਪੁੱਛਣ ਆਉਂਦਾ ਵਾ।
ਅੱਛਾ।
ਇੱਥੇ ਤਾਂ ਕਿਤੇ ਵੀ ਨਹੀਂ ਹੈਗੀ, ਪਤਾ ਨਹੀਂ ਕਿੱਥੇ ਰੱਖੀ। ਲੈ, ਬਟੂਏ ਦਾ ਚੇਤਾ ਭੁੱਲ ਜਾਣਾ ਸੀ। ਬੰਦਾ ਉੱਥੇ ਟੰਗੀ ਟੰਗੀ ਰਹਿਣ ਦਿੰਦਾ।
ਉਹ ਪੀਲਾ ਘੋਟਾ ਕੀ ਖਾਂਦੀ ਆ ਫੀਡ, ਪਤਾ ਨੀ।
ਲਵ ਕੀ ਕਰਨ ਡੇ ਹੋ?
ਕੁਝ ਨਹੀਂ ਕਰ ਲਈ ਨਾ, ਆਹ ਨਾ ਪਾਣੀ ਲਾ ਕੇ ਰੱਖਿਆ ਈ, ਉਹ ਫੀਡ ਪਾਈ ਦੀ ਹੈ ਨਾ ਮੱਛੀ ਨੂੰ, ਤੇ ਡਾਕਟਰਾਂ ਦੇ ਵੀ ਨਾਲ ਪਾਣੀ ਲਾ ਕੇ ਰੱਖਿਆ ਕਰੋ ਵੀ ਬੱਚਾ ਆਪਣੀ ਮਰਜ਼ੀ ਨਾਲ ਪੀ ਲੈਂਦਾ ਨਾ, ਫਿਰ ਗਰੋਥ ਚੰਗੀ ਹੁੰਦੀ ਹੈ।
ਠੀਕ ਜੇ, ਤੇ ਮੈਂ ਕਹਿਣ ਡਈ ਜੀ।
ਹਾਂਜੀ ਦੱਸੋ।
ਕਵਲ ਦਾ ਫੋਨ ਆਇਆ ਸੀ ਤੇ ਕਵਲ ਕਹਿਣ ਡਈ ਵੀ ਪਾਰਟੀ ਰੱਖੀ ਉਹਨਾਂ ਨੇ ਐਤਵਾਰ।
ਅੱਛਾ।
ਕਵਲ ਕਹਿਣ ਡਈ ਸੀ ਤੁਸੀਂ ਵੀ ਸਾਰੇ ਜਾਣੇ ਆਇਓ।
ਕੋਈ ਗੱਲ ਨਹੀਂ ਕਰ ਲਈ, ਜਾਵਾਂਗੇ ਕਿ ਜਾਣਾ ਕਿਉਂ ਨਹੀਂ ਆ।
ਉਹ ਤੇ ਮੈਂ ਕਹਿਣ ਡਈ ਆ ਜਾਣਾ ਵਾ ਤੇ ਵਿਆਹ ਤੇ ਮੈਂ ਚੱਲ ਸਰੋਪਿਆਂ ਨੇ ਮਿਲਣੀਆਂ ਕਰਾ ਲਈਆਂ ਨਾ, ਕੁਝ ਲਿਆ ਨਹੀਂ ਸੀ, ਜਿਹੜੀ ਪ੍ਰਾਹੁਣੇ ਦੀ ਚੈਨੀ ਬਣਾਈ ਆ ਤੇ ਮੈਂ ਚੱਲ ਉਦਣ ਪਾਵਾਂਗੇ।
ਚਲੋ ਉਹ ਤਾਂ ਠੀਕ ਹੈ ਕਰ ਲਈ ਨਾ, ਬਾਕੀ ਇਹ ਆ ਵੀ ਹੋਰ ਵੀ ਵੇਖ ਲਿਓ ਜੇ ਕੁਝ ਖੜਨਾ ਹੋਊਗਾ ਨਾ, ਜੇ ਕਰਨਾ ਪਊਗਾ ਤੇ ਪੈਸਿਆਂ ਤੋਂ ਨਾ ਚੱਕਿਆ ਹੈਗਾ, ਔਖਾ ਸੌਖਾ ਕਰ ਲਾਂਗੇ ਸੱਜਾ ਖੱਬਾ। ਤੇ ਇਹ ਆ ਵੀ ਨਵੀਂ ਨਵੀਂ ਰਿਸ਼ਤੇਦਾਰੀ ਹੈ, ਕਿਸੇ ਗੱਲੋਂ ਮਤਲਬ ਇਹ ਨਾ ਹੋਏ ਵੀ ਹਾਨੀ ਹੋਵੇ।
ਨਹੀਂ, ਵਿਆਹ ਤੇ ਬਥੇਰੇ ਲੀੜੇ ਕੱਪੜੇ ਵੀ ਆਏ ਆ, ਚੱਲ ਲਾ ਕੇ ਖੜਨੇ ਹੋਣਗੇ ਤੇ ਵਧੀਆ ਸੂਟ ਆ ਲੈ ਜਾਂਗੇ ਤੇ ਕਵਲ ਦਾ ਵੀ ਲੈ ਆਵਾਂਗੇ।
ਬਾਕੀ ਇਹ ਆ ਵੀ ਤੂੰ ਕਵਲ ਨੂੰ ਮਾੜਾ ਫੋਨ ਕਰਕੇ ਪੁੱਛ ਲਈ ਨਾ ਵੀ ਹੋਰ ਵੀ ਕੋਈ ਚਾਹੀਦਾ ਤੇ ਦੱਸ ਦੇ ਮਤਲਬ।
ਕਵਲ ਕਹਿਣ ਡਈ ਵੀ ਉਹਨਾਂ ਨੇ ਮੈਨੂੰ ਫੋਨ ਕਰਨ ਤੋਂ ਪਹਿਲਾਂ ਕਹਿ ਤਾ ਸੀ ਵੀ ਉਹਨਾਂ ਨੂੰ ਕਿਹਾ ਕੋਈ ਚੀਜ਼ ਨਾ ਲੈ ਕੇ ਆਇਓ, ਤੇ ਮੈਂ ਕਹਿਣ ਡਈ ਆ ਚੱਲ ਸੋਹਣੇ ਲੱਗਾਂਗੇ, ਚੈਨ ਵੀ ਲੈ ਜਾਂਗੇ ਤੇ ਲੀੜਾ ਕੱਪੜਾ ਲੈ ਜਾਂਗੇ।
ਚੱਲ ਠੀਕ ਹੈ ਗੁਰਲੀਨ, ਇੱਦਾਂ ਹੀ ਕਰ ਲਾਂਗੇ। ਵੀ ਤੁਹਾਡੀ ਠੀਕ ਹੈ ਗੱਲ ਵੀ ਉੱਦਾਂ ਖਾਲੀ ਹੱਥ ਇਕੱਲੇ ਜਾਂਦਿਆਂ ਨਵੇਂ ਨਵੇਂ ਚੰਗੇ ਵੀ ਨਹੀਂ ਨਾ ਲੱਗੀਦਾ। ਲੀੜਾ ਕੱਪੜਾ ਆਪਣੇ ਜਗ੍ਹਾ ਆ ਤੇ ਸੋਨੇ ਦੀ ਚੀਜ਼ ਜਿਹੜੀ ਉਹ ਆਪਣੇ ਜਗ੍ਹਾ ਆ, ਸੋਹਣੀ ਲੱਗਦੀ ਆ। ਕੋਈ ਚਾਰ ਭੈਣ ਭਰਾ ਜਦੋਂ ਇਕੱਠੇ ਹੋਣਗੇ ਤੇ ਵਧੀਆ ਲੱਗਦਾ। ਚਲੋ
ਕਵਲ ਨੂੰ ਤੇ ਚਲੋ ਆਪਾਂ ਆਪਣੀ ਧੀ ਨੂੰ ਪਾਤਾ ਸੀ, ਉਹਨਾਂ ਕੁਝ ਨਹੀਂ ਕਿਹਾ, ਤੇ ਜਵਾਈ ਭਾਈ ਨੂੰ ਵੀ ਬਣਦਾ ਵਾ।
ਇਹ ਤੇ ਗੱਲ ਗੁਰਲੀਨ ਸਹੀ ਆ, ਤੇ ਇਹ ਆ ਵੀ ਬਾਕੀ ਦੋਵੇਂ ਨਾਲੇ ਚੰਗੇ ਲੱਗਦੇ ਆ। ਚਲੋ ਕਿਸੇ ਨੇ ਮਤਲਬ ਉਹਨਾਂ ਤਾਂ ਨਹੀਂ ਵਿਚਾਰਿਆਂ ਨੇ ਇਹ ਗਲਤੀ ਕੀਤੀ, ਪਰ ਆਪਣੇ ਆਪ 'ਚ ਹੀ ਠੀਕ ਜਿਹਾ ਨਹੀਂ ਫਿਰ ਲੱਗਦਾ ਹੈ ਨਾ।
ਨਹੀਂ, ਲੋਕਾਂ ਪਤਾ ਕੀ ਕਹਿਣਾ, ਭਰਾ ਭਰਜਾਈ ਨੇ ਇੰਨੇ ਜੋਗੇ ਵੀ ਨਹੀਂ ਹੈਗੇ, ਉਹ ਤੇ ਉਹਨਾਂ ਨੇ ਨਹੀਂ ਪਵਾਈਆਂ।
ਨਹੀਂ ਨਹੀਂ, ਆਪਾਂ ਇੱਦਾਂ ਦੀ ਗੱਲ ਨਹੀਂ ਕੋਈ ਵੀ ਹੋਣ ਦੇਣੀ ਹੈਗੀ, ਤੇ ਤੈਨੂੰ ਜਿੱਦਾਂ ਠੀਕ ਲੱਗਦਾ ਨਾ ਆਪਾਂ ਉੱਦਾਂ ਹੀ ਕਰ ਲਾਂਗੇ।
ਮੈਂ ਕਹਿਣ ਡਈ ਜਿਹੜੀਆਂ ਛਾਪਾਂ ਨਹੀਂ ਬਣਾਈਆਂ ਸੱਸ ਦੀ ਵੀ ਤੇ ਭਰਾ- ਸਹੁਰੇ ਦੀ ਵੀ, ਉਹ ਵੀ ਲੈ ਜਾਂਗੇ, ਮਿਲਣੀਆਂ 'ਚ ਤੇ ਉਹ ਪਾਈਆਂ ਨਾ ਉਹਨਾਂ।
ਚਲੋ ਇੱਦਾਂ ਕਰਿਓ ਨਾ, ਉਹ ਨਾਲ ਲੈ ਜਾਇਓ ਤੇ ਬਾਕੀ ਆਪਾਂ ਮੌਕੇ ਤੇ ਵੇਖ ਲਾਂਗੇ ਤੇ ਕਵਲ ਦੀ ਸਲਾਹ ਲੈ ਲਾਂਗੇ ਜਿੱਦਾਂ ਉਹ ਕਹੇਗੀ।
ਚਲੋ ਠੀਕ ਆ।
ਤੇ ਚਲੋ ਫਿਰ ਚੱਲੀਏ ਮੁੜ ਕੇ, ਨਾਲੇ ਲੇਟ ਹੋਣ ਡੇ ਆ।
ਏਦਾਂ ਕਰਦਾ ਆ, ਟਾਈਮ ਤੇ ਬਥੇਰਾ ਕੋਲ ਅੱਜ, ਤੇ ਨਵਦੀਪ ਨੂੰ ਲੈ ਕੇ ਜਾਂਦੇ ਆ ਕਿਤੇ। ਫੋਨ ਕਰਕੇ ਕਹਿ ਹੜਨਾ ਵੀ ਜੇ ਕੋਈ ਕੰਮ ਕੁੰਮ ਹੈਗਾ ਤੇ ਕਰਕੇ ਤਿਆਰ ਹੋ ਜਾ। ਜੇ ਟਾਈਮ ਦੇ ਟਾਈਮ ਕੀਤਾ ਨਾ, ਉਹਨੇ ਕਹਿਣਾ ਮੈਨੂੰ ਤੁਸੀਂ ਪਹਿਲਾਂ ਨਹੀਂ ਦੱਸਿਆ, ਉਹ ਆ ਆ ਵਾ। ਚੱਲ ਇਹਨੇ ਨਾ ਹੋਏਗਾ ਤੇ ਵੀ ਪਹਿਲਾਂ ਫੋਨ ਕੀਤਾ।
ਵੇਖਾਂ ਭਲਾ ਕਿਹਦਾ ਫੋਨ ਆਇਆ। ਪਿੰਦਰ ਦਾ ਫੋਨ। ਹੈਲੋ।
ਹੈਲੋ ਨਵਦੀਪ, ਕੀ ਬਣ ਡਿਆ?
ਕੁਛ ਨਹੀਂ ਪਿੰਦਰ, ਬਣਨਾ ਕੀ, ਕੰਮ ਦੀ ਆ ਕਰਨ।
ਅੱਛਾ, ਜੇ ਵਿਹਲੀ ਨਹੀਂ ਹੋਈ?
ਨਹੀਂ ਨਹੀਂ, ਹਾਲੇ ਕਿੱਥੇ ਹੋਈ ਆ, ਦੱਸੋ।
ਤੂੰ ਇੱਕ ਕੰਮ ਕਰ, ਇਹ ਫ੍ਰੀ ਹੋ ਕੇ ਨਾ ਤੇ ਤਿਆਰ ਹੋ ਜਾ, ਆਪਾਂ ਨਾ ਕਿਤੇ ਚੱਲਦੇ ਆਂ।
ਤਿਆਰ ਹੋ ਜਾ? ਪਿੰਦਰ, ਜੇ ਹਾਂ ਗੱਲ ਹੀ ਤੇ ਮੈਨੂੰ ਤੁਸੀਂ ਪਹਿਲਾਂ ਦੱਸਦੇ, ਮੈਂ ਟਾਈਮ ਨਾਲ ਕੰਮ ਕਰ ਲੈਂਦੀ। ਮੇਰਾ ਤੇ ਹਾਲੇ ਕਿੰਨਾ ਕੰਮ ਕਰਨ ਵਾਲਾ ਪਿਆ ਵਾ। ਤੁਹਾਨੂੰ ਪਤਾ ਏਦਾਂ ਦੇ ਮੰਮੀ ਨੇ ਮੈਨੂੰ ਉਦਾਂ ਹੀ ਕਿਤੇ ਜਾਣ ਦੇਣਾ।
ਇੱਕ ਮਿੰਟ ਮੇਰੀ ਗੱਲ ਤੇ ਸੁਣ, ਜਿੱਥੇ ਹੀ ਜਾਣਾ ਸੀ ਉਹ ਤੇ ਕੰਮ ਹੋ ਗਿਆ ਵਾ ਤੇ ਇਹਨੇ ਮੁੰਡੇ ਨੇ ਚੱਲ ਜਾਣਾ ਇੱਥੋਂ ਹੀ ਕਿਤੇ, ਤੇ ਮੈਂ ਵੀ ਆਪਾਂ ਕਿਉਂ ਨਾ ਬਾਹਰ ਘੁੰਮ ਫਿਰ ਕੇ ਆਈਏ।
ਅੱਛਾ। ਚਲੋ ਕੋਈ ਗੱਲ ਨਹੀਂ, ਫਿਰ ਮੈਂ ਕੰਮ ਕਰਕੇ ਤੇ ਤੁਹਾਨੂੰ ਦੱਸ ਦਾਂਗੀ।
ਕੋਈ ਨਹੀਂ, ਮੈਂ ਵੀ ਤੈਨੂੰ ਤੁਰ ਲੱਗਿਆ ਫੋਨ ਕਰਾਂਗਾ ਇੱਕ ਵਾਰੀ। ਤੇ ਤੂੰ ਪਤਾ ਕੀ ਕਰ, ਤਿਆਰ ਹੋਇਆ, ਡਰੈਸ ਪਤਾ ਕਿਹੜੀ ਪਾਈ, ਜਿਹੜੀ ਆਪਾਂ ਉਦਾਂ ਨਹੀਂ ਲੈਂਦੀ, ਉਹ ਵਾਲੀ ਪਾਈ।
ਹੂੰ। ਮੰਮੀ ਨੇ ਗੁੱਸੇ ਹੋਣਾ ਪਿੰਦਰ, ਮੈਨੂੰ ਉਹਨਾਂ ਨੇ ਨਹੀਂ ਜਾਣ ਦੇਣਾ ਉਹ ਪਾ ਕੇ।
ਮੇਰੀ ਗੱਲ ਸੁਣ, ਕੁਝ ਨਹੀਂ ਕਹਿੰਦੇ ਜਦੋਂ ਮੈਂ ਕਹਿਣ ਡਿਆ। ਜੇ ਨਹੀਂ ਪਾਉਣੀ ਤਾਂ ਦੱਸ ਦੇ, ਫਿਰ ਮੈਂ ਨਹੀਂ ਜਾਣਾ ਕਿਤੇ ਵੀ।
ਚਲੋ ਕੋਈ ਗੱਲ ਨਹੀਂ, ਮੈਂ ਹੋ ਜਾਵਾਂਗੀ ਤਿਆਰ ਤੇ ਮੈਨੂੰ ਇੱਕ ਵਾਰੀ ਦੱਸ ਦਿਓ ਫਿਰ, ਠੀਕ ਆ?
ਹਾਂ ਹਾਂ, ਮੈਂ ਤੈਨੂੰ ਤੁਰ ਲੱਗਿਆ ਫੋਨ ਕਰਦਾ, ਹਜੇ ਘੰਟਾ ਕੁ ਹੈਗਾ ਹੀ ਏ, ਅੱਧੇ ਪੌਣੇ ਘੰਟੇ ਤੱਕ ਕਰਦਾ।
ਚਲੋ ਕੋਈ ਨਹੀਂ, ਠੀਕ, ਫਿਰ ਮੈਂ ਵੀ ਜਲਦੀ ਜਲਦੀ ਆਪਣਾ ਕੰਮ ਖਤਮ ਕਰ ਲੈਂਦੀ।
ਚੱਲ ਠੀਕ ਆ।
ਚੰਗਾ। ਲੈ ਦੱਸ, ਮੈਨੂੰ ਪਹਿਲਾਂ ਹੀ ਦੱਸ ਦਿੰਦੇ ਜੇ ਕੋਈ ਇਹਨਾਂ ਦਾ ਪਲਾਨ ਹੈਗਾ ਸੀ ਤੇ ਮੈਂ ਆਪਣਾ ਕੰਮ ਟਾਈਮ ਨਾਲ ਕਰ ਲੈਂਦੀ। ਹੁਣ ਮੈਨੂੰ ਇਹ ਸਮਝ ਆਉਂਦੀ ਕਿ ਇਹਦੇ ਨਾਲ ਪੋਨੀ ਕਰਾ ਕੇ ਖੁੱਲੇ ਛੱਡ, ਮੈਨੂੰ ਤਾਂ ਖੁੱਲੇ ਛੱਡ ਲੈਂਦੀ ਤੇ ਇੱਥੇ ਕਲਚਰ ਲਾ ਲੈਂਦੀ ਹਾਂ।
ਉਹ ਸ਼ਿਟ ਯਾਰ, ਫੋਨ ਬੰਦ ਹੋ ਗਿਆ। ਨਵਦੀਪ ਨੂੰ ਫੋਨ ਕਿੱਦਾਂ ਕਰਾਂ? ਇਦਾਂ ਕਰਦਾ, ਉਹ ਦੁਕਾਨ ਤੇ ਜਾਣਾ, ਉਹਦਾ ਫੋਨ ਲੈ ਕੇ ਕਰਦਾ ਵਾਂ। ਨਾ ਕੋਈ ਲੀਡ ਹੈ ਵਿੱਚ ਹੁੰਦੀ ਤੇ ਚੱਲ ਚਾਰਜ ਹੋਈ ਨਹੀਂ।
ਆਏ ਹਾਏ, ਕੱਟਿਆ ਗਿਆ ਈ। ਇਹਨੂੰ ਪੁੱਛਣੀ ਨਾ ਭਲਾ ਕਿਹਦਾ ਫੋਨ ਆਉਣ ਡਿਆ। ਹੂੰ ਕਿੱਧਰ ਦੀ ਤਿਆਰੀ ਹੋਣ ਡਈ ਹੈ? ਬੜੀ ਮੈਡਮ ਬਣੀ ਹੈ। ਪਹਿਲਾਂ ਮੈਨੂੰ ਇਹ ਦੱਸ ਵੀ ਚੱਲੀ ਕਿੱਥੇ ਐ?
ਮੰਮੀ, ਪਿੰਦਰ ਦਾ ਫੋਨ ਆਇਆ ਸੀ, ਕਹਿੰਦੇ ਤਿਆਰ ਹੋ ਜਾ, ਕਿਤੇ ਜਾਣਾ ਵਾ ਤੈਨੂੰ ਲੈ ਕੇ।
ਤੇ ਇਹੋ ਕੱਪੜੇ ਪਾ ਕੇ ਜਾਣਾ ਈ? ਇਹੋ ਜਿਹੇ ਤੈਨੂੰ ਮੈਂ ਘਰ ਵੀ ਨਾ ਪਾਉਣ ਦਵਾਂ ਤੇ ਇਹ ਸੂਟ ਬਾਹਰ ਪਾ ਕੇ ਜਾਏਂਗੀ ਤੇ ਮੇਰੀ ਸ਼ੋਭਾ ਕਰਾਏਂਗੀ? ਚੁੱਪ ਕਰਕੇ ਤੇ ਸਲਵਾਰ ਸੂਟ ਪਾ ਜੇ ਪਾਉਣਾ ਵਾ ਤੇ।
ਮੰਮੀ, ਮੈਂ ਤੇ ਪਿੰਦਰ ਨੂੰ ਕਿਹਾ ਸੀ, ਉਹ ਕਹਿੰਦੇ ਸੀ ਇਹੋ ਹੀ ਕੱਪੜੇ ਪਾਉਣੇ ਆ।
ਚੁੱਪ ਕਰਕੇ ਤੇ ਬੈਠੀ ਰਹਿ। ਉਹਦੇ ਆਖਿਆ ਕੋਈ ਹੋਰ ਹੈ ਤੇ ਮੇਰੀ ਮੰਨ, ਮੈਂ ਤੈਨੂੰ ਪਾਉਣ ਨਹੀਂ ਦੇਣੇ ਹੈਗੇ। ਲਾ ਇਹਨਾਂ ਨੂੰ।
ਹੁਣ ਮੈਂ ਉਹਨਾਂ ਦੀ ਮੰਨਾਂ ਕਿ ਤੁਹਾਡੀ ਮੰਨਾਂ? ਮੈਂ ਤੇ ਵਿਚਕਾਰ ਫਸ ਗਈ ਆ ਨਾ।
ਵਿਚਕਾਰ ਕਿਉਂ ਫਸ ਗਈ ਆਂ? ਮੈਨੂੰ ਨਹੀਂ ਇਹ ਚੰਗੇ ਲੱਗਦੇ ਹੈਗੇ। ਪਾਉਣੇ ਹੋਣਗੇ ਨਾ ਤੇ ਸਾਮਾਨ ਸੌਣ ਦੇ ਵੇਲੇ ਪਾ ਲਿਆ ਕਰੋ, ਬਾਹਰ ਨਹੀਂ ਇਹ ਕੱਪੜਾ ਪਾ ਕੇ ਜਾਣਾ। ਵਾਹ ਵਾਹ ਸੋਭਾ ਕਰਾਏਂਗੀ ਤੂੰ। ਪਿੰਦਰ ਜੋ ਤੈਨੂੰ ਆਖੇ ਉਹੋ ਹੀ ਤੂੰ ਕਰੀ ਜਾਇਆ ਕਰ। ਮੈਨੂੰ ਤੇ ਉਦੋਂ ਹੀ ਨਹੀਂ ਹਨ ਚੰਗੇ ਲੱਗੇ ਜਿੱਦਣ ਉਹ ਲੈ ਕੇ ਆਇਆ ਸੀ, ਤੇ ਹੁਣ ਤੂੰ ਇਹ ਬਾਹਰ ਪਾ ਪਾ ਕੇ ਜਾਣਾ। ਕਿਉਂ ਮੇਰੀ ਬੇਇੱਜ਼ਤੀ ਕਰਾਉਣੀ ਜੇ? ਲਾ ਇਹਨਾਂ ਲੀੜਿਆਂ ਨੂੰ।
ਕੋਈ ਗੱਲ ਨਹੀਂ ਮੰਮੀ, ਇੱਕ ਵਾਰੀ ਪਿੰਦਰ ਨੂੰ ਫੋਨ ਕਰਕੇ ਪੁੱਛਦੀ ਆ ਤੇ ਫਿਰ ਲਾ ਦਿੰਨੀ ਆ ਵਾਲੇ ਕੱਪੜੇ।
ਪਿੰਦਰ ਨੂੰ ਪੁੱਛਣਾ ਕੋਈ ਬਹੁਤੀ ਗੱਲ ਨਹੀਂ, ਜਿਹੜੀ ਮੈਂ ਗੱਲ ਕੀਤੀ ਹੈ ਨਾ, ਚੁੱਪ ਕਰਕੇ ਤੇ ਕੱਪੜੇ ਲਾ।
ਕੋਈ ਨਹੀਂ ਮੰਮੀ, ਬਦਲ ਲੈਣੀ ਆ, ਮੈਂ ਕਹਿਣ ਤੇ ਦਈ ਆ।
ਤੇ ਨਾਲੇ ਸੱਚ ਆ ਵੇਖ ਭਲਾ ਫੋਨ ਕਿਹਦਾ ਆਉਣ ਡਿਆ ਵਾ। ਦੋ ਤਿੰਨ ਬੈਲਾਂ ਵੱਜੀਆਂ ਨੇ, ਮੈਂ ਚੁੱਕਣ ਲੱਗੀ ਹਾਂ ਤੇ ਇਹ ਕੱਟਿਆ ਗਿਆ ਵਾ।
ਤੇ ਪਰ ਮੰਮੀ, ਪਤਾ ਨਹੀਂ ਕਿਹਦਾ ਨੰਬਰ ਵਾ।
ਵੇਖ ਤੇ ਸਹੀ ਭਲਾ ਲਾ ਕੇ ਕਿਹਦਾ ਵਾ ਇਹ।
ਮੰਮੀ, ਕੀ ਪਤਾ ਹੁਣ ਕੌਣ ਹੋਊਗਾ, ਐਵੇਂ ਥੋੜੀ ਲਾ ਲੈਣਾ ਅਗਲੇ ਨੂੰ ਫੋਨ।
ਨੰਬਰ ਤੇ ਆਇਆ ਹੀ ਹੋਏਗਾ ਨਾ ਉੱਤੇ, ਤੁਹਾਨੂੰ ਇਹ ਪਛਾਣ ਨਹੀਂ ਹੈਗੀ?
ਮੰਮੀ, ਮੇਰੀ ਪਹਿਚਾਣ 'ਚ ਨਹੀਂ ਨਾ ਇਹ ਨੰਬਰ ਹੈਗਾ।
ਏਦਾਂ ਨਾ ਕਰ, ਹੁਣ ਦੂਜਾ ਕਰ ਜਿਹੜਾ ਸੁਣ ਲਈਦਾ ਵਾ। ਮੈਂ ਵੀ ਸੁਣਾਂਗੀ ਵੀ ਕਿਹਦਾ ਵਾ।
ਹੈਲੋ।
ਹੈਲੋ, ਇਹ ਕੌਣ ਤੁਸੀਂ?
ਹਾਂਜੀ। ਤੁਸੀਂ ਕੌਣ? ਫੋਨ ਤੁਹਾਡਾ ਆਇਆ।
ਤੁਹਾਡੇ ਫੋਨ ਤੋਂ ਨਾ ਦੋ ਤਿੰਨ ਮਿਸ ਕਾਲ ਆਈਆਂ ਸੀ, ਮੈਂ ਤਾਂ ਕਰਕੇ ਲਾਇਆ ਵਾ।
ਉਹ ਹਾਂਜੀ ਹਾਂ, ਉਹ ਮੁੰਡਾ ਫੋਨ ਕਰਨ ਡਿਆ, ਇੱਥੇ ਮੁੰਡਾ ਆਇਆ ਹੁਣੇ ਹਜੇ ਤੇ ਉਹ ਡਿਆ ਸੀ ਫੋਨ ਲਾਉਣ।
ਅੱਛਾ, ਤੇ ਤੁਹਾਨੂੰ ਪਤਾ ਉਹ ਮੁੰਡੇ ਦਾ ਕੌਣ ਸੀ?
ਨਹੀਂ ਨਹੀਂ, ਉਹ ਮੁੰਡਾ ਚਲ ਗਿਆ ਜੀ ਹੁਣ। ਇੱਥੇ ਮੈਨੂੰ ਫੋਨ ਮੰਗਣ ਡਿਆ ਮੇਰੇ ਤੋਂ, ਕਹਿੰਦਾ ਫੋਨ ਆਇਆ ਕਰਨਾ, ਤੇ ਉਹ ਚਲ ਗਿਆ ਜੀ ਮੁੰਡਾ।
ਚਲੋ ਠੀਕ ਆ, ਕੋਈ ਨਹੀਂ।
ਹਾਂਜੀ ਹਾਂਜੀ।
ਵੇਖ ਲਓ ਮੰਮੀ, ਕੀ ਪਤਾ ਕਿਹਦਾ ਸੀ ਤੇ ਕਿਹਦਾ ਨਹੀਂ ਸੀ, ਮੇਰੀ ਵੀ ਬੇਇੱਜ਼ਤੀ ਦੇ ਉਹ ਨਾਲ ਕਰਾਉਣ ਤੁਸੀਂ।
ਬੇਇੱਜ਼ਤੀ ਮੈਂ ਨਹੀਂ ਕਰਾਉਣ ਡਈ, ਬੇਇੱਜ਼ਤੀ ਤੁਸੀਂ ਕਰਾਉਣ ਡਏ ਹੋ। ਅਸਕਰ ਜਿਹਦਾ ਫੋਨ ਆਇਆ ਤੈਨੂੰ ਆਵਾਜ਼ ਨਹੀਂ ਪਛਾਣੀ ਗਈ ਵੀ ਕੌਣ ਆ ਉਹ?
ਮੰਮੀ, ਕੀ ਪਤਾ ਕੌਣ ਕੌਣ ਨਹੀਂ, ਮੈਨੂੰ ਨਹੀਂ ਪਤਾ ਹੈਗਾ ਇਹਨਾਂ ਦਾ।
ਤੇ ਬਿਨਾਂ ਨੰਬਰ ਤੋਂ ਮੈਂ ਕਿਉਂ ਫੋਨ ਕਰ ਦਿੱਤਾ ਵਾ ਤੈਨੂੰ? ਮੈਨੂੰ ਇਹ ਦੱਸ ਵੀ ਕੋਈ ਨਾ ਕੋਈ ਵਿੱਚ ਹੈਗਾ ਹੀ ਹੈ ਨਾ।
ਮੰਮੀ, ਮੈਨੂੰ ਨਹੀਂ ਪਤਾ ਸੱਚੀ, ਮੈਂ ਤਾਂ ਹੀ ਤੇ ਲਾਉਣ ਨਹੀਂ ਹੈ ਦਈ ਹੈਗੀ ਵੀ ਕੀ ਪਤਾ ਕਿਹਦਾ ਨੰਬਰ ਆ, ਇਦਾਂ ਹੀ ਕੋਈ ਲਾ ਦਿੰਦੇ ਨੇ।
ਐਵੇਂ ਇੰਨੀ ਭੋਲੀ ਨਾ ਬਣ, ਮੈਂ ਸਭ ਜਾਣਨੀ ਆ। ਕਾਲਿਆਂ ਤੇ ਚਿੱਟੇ ਮੇਰੇ ਹੋ ਗਏ ਨੇ। ਕੀ ਗੱਲ, ਮੈਨੂੰ ਤੇਰੀ ਪਛਾਣ ਨਹੀਂ ਆਈ ਹੈਗੀ? ਬੜੀ ਤਿਆਰ ਸ਼ਿਆਰ ਹੋਈ ਹੈ, ਮੈਨੂੰ ਇਹ ਦੱਸ ਵੀ ਫੋਨ ਹੈ ਕਿਹਦਾ ਵਾ?
ਮੰਮੀ, ਮੈਨੂੰ ਨਹੀਂ ਪਤਾ ਕਿਹਦਾ ਵਾ।
ਪਤਾ ਕਿਉਂ ਨਹੀਂ? ਫੈਸ਼ਨ ਤੂੰ ਐਵੇਂ ਕੀਤਾ ਹੈ? ਅਸਕਰ ਕਿਸੇ ਨਾਲ ਹਾਂ ਕੀਤੀ ਹੋਵੇਗੀ ਤੇ ਤਾਂ ਹੀ ਮਿਲਣ ਚੱਲੀ ਹੈ ਨਾ। ਆ ਲੈਣ ਦੇ ਪਿੰਦਰ ਨੂੰ, ਤੇਰੀਆਂ ਨਾ ਮੈਂ ਅਫੰਦੀਆਂ ਨੂੰ ਤੇਲ ਲਵਾ ਕੇ ਛੱਡਾਂਗੀ।
ਮੰਮੀ, ਫਿਰ ਇਹਦਾ ਮਤਲਬ ਤੁਸੀਂ ਮੈਨੂੰ ਗਲਤ ਸਮਝਣ ਹੋ ਨਾ। ਕਿੰਨਾ ਟਾਈਮ ਹੋ ਗਿਆ ਮੈਨੂੰ ਵਿਆਹ ਕੇ ਘਰ ਚ ਆਈ ਨੂੰ, ਮੈਂ ਕਦੇ ਇਹੋ ਜਿਹਾ ਕੋਈ ਕੰਮ ਕੀਤਾ? ਅੱਜ ਮੈਨੂੰ ਪਿੰਦਰ ਨੇ ਫੋਨ ਕੀਤਾ ਸੀ, ਮੈਂ ਤਾਂ ਤਿਆਰ ਹੋਈ ਹਾਂ। ਤੁਸੀਂ ਐਵੇਂ ਮੇਰੇ ਤੇ ਸ਼ੱਕ ਕਰੀ ਜਾਂਦੇ ਹੋ।
ਸ਼ੱਕ ਤੇ ਫੇਰ ਆਪੇ ਹੀ ਆਉਂਦਾ ਵਾ, ਜਦੋਂ ਕੋਈ ਹੋਏ ਬਗਾਨਾ ਤੇ ਕਿਉਂ ਫਿਰ ਫੋਨ ਕਰੇ? ਨਾਲੇ ਤੂੰ ਮੇਰੀ ਗੱਲ ਸੁਣ, ਐਡੀ ਤਿਆਰ ਹੋ ਕੇ ਚੱਲੀ, ਮੈਨੂੰ ਤਾਂ ਤੇਰੇ ਸ਼ੱਕ ਵੈ। ਚੱਲੀ ਕਿਤੇ ਹੋਰ ਵੈ ਤੇ ਨਾ ਪਿੰਦਰ ਦਾ। ਤੈਨੂੰ ਪਤਾ ਸੀ ਵੀ ਉਹਨੇ ਸ਼ਾਮਾਂ ਨੂੰ ਆਉਣਾ ਹੈ, ਤੇ ਮੈਂ ਤਿਆਰ ਹੋ ਕੇ ਨਾ ਗੇਤਰੀ ਮਿਲ ਗਲੇ ਆਵਾਂ। ਐਵੇਂ ਮੇਰੇ ਮੁੰਡੇ ਨੂੰ ਬਦਨਾਮ ਕਰਨੀ ਹੈ। ਸੱਚ ਸੱਚ ਦੱਸ ਦੇ ਮੈਨੂੰ, ਤੈਨੂੰ ਮੈਂ ਆਖਿਆ ਈ।
ਮੰਮੀ, ਐਵੇਂ ਮੇਰੇ ਮੂੰਹੋਂ ਕੁਝ ਸੁਣ ਨਾ ਲਿਓ। ਜਿੱਦਾਂ ਦੀਆਂ ਗੱਲਾਂ ਤੁਸੀਂ ਕਰਨ ਦੇ ਹੋ, ਮੈਨੂੰ ਵੀ ਗਾੜੀਓ ਕਰਨੀਆਂ ਆਉਂਦੀਆਂ ਨੇ। ਮੈਂ ਸਗੋਂ ਤੁਹਾਨੂੰ ਕੁਝ ਕਹਿ ਨਹੀਂ, ਤੁਸੀਂ ਜ਼ਿਆਦਾ ਸਿਰ ਤੇ ਚੜ੍ਹਨ ਦੇ ਹੋ।
ਨਹੀਂ ਤਾਂ ਤੂੰ ਕਹਿ ਮੈਨੂੰ ਜੋ ਕਹਿਣਾ ਮੈਂ। ਪਿੰਦਰ ਕਿਤੇ ਐ, ਤੂੰ ਕਿੱਥੇ ਫਿਰ ਚੱਲੀ ਐ? ਜੇ ਆ ਫੋਨ ਨਾ ਆਉਂਦਾ ਤੇ ਮੈਨੂੰ ਤਾਂ ਪਤਾ ਨਹੀਂ ਸੀ ਲੱਗਣਾ ਵੀ ਕੀ ਹੋਣ ਡਿਆ ਵਾ। ਮੈਨੂੰ ਇਹ ਦੱਸ ਵੀ ਕਿਹੜੇ ਖਸਮ ਨੂੰ ਮਿਲਣ ਚੱਲੀ ਐ?